ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਪੰਜਾਬ ਦੀਆਂ ਕੁਝ ਅਹਿਮ ਗੱਲਾਂ ਤੇ। ਤੁਸੀਂ ਵੀਡੀਓ ਨਾਲ ਬਣੇ ਜਾਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਤੁਹਾਨੂੰ ਪਹਿਲਾਂ ਇੱਕ ਮੈਂ ਵੀਡੀਓ ਸੁਣਾ ਦੇਵਾਂ ਭਗਵੰਤ ਮਾਨ ਦੀ। ਉਸ ਵੀਡੀਓ ਤੋਂ ਤੁਹਾਨੂੰ ਪਤਾ ਲੱਗ ਜੂ, ਨਿਰਣਾ ਹੋ ਜੂਗਾ, ਕਿਉਂਕਿ ਮੈਂ ਕਿਸੇ ਜਥੇਬੰਦੀ ਦਾ ਨਹੀਂ, ਕਿਸੇ ਅਕਾਲੀ ਦਲ ਨਾ ਕਾਂਗਰਸ ਨਾ ਕਿਸੇ ਹੋਰ ਦਾ ਵਰਕਰ ਆ, ਨਾ ਕੋਈ ਮੈਂਬਰ ਆ। ਪਰ ਜੋ ਭਗਵੰਤ ਮਾਨ ਨੇ ਇੱਕ ਨਿਸ਼ਾਨਾ ਸਾਧਿਆ ਹੈਗਾ, ਉਹ ਨਿਸ਼ਾਨਾ ਕੌਣ ਆ? ਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਆ। ਉਹਦੇ ਤਹਿਤ ਉਹਨਾਂ ਨੇ ਕੀ ਬੋਲਿਆ, ਉਹ ਤੁਹਾਨੂੰ ਪਹਿਲਾਂ ਵੀਡੀਓ ਸੁਣਾ ਦਾਂ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਜੋ ਦਿੱਲੀ ਦੇ ਵਿੱਚ ਹੋ ਰਿਹਾ ਹੈਗਾ, ਜੋ ਪੰਜਾਬ ਦੇ ਵਿੱਚ ਹੋ ਰਿਹਾ, ਉਹਦੇ ਤਹਿਤ ਵੀ ਜਿਹੜਾ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਪਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਵੀਡੀਓ ਨੂੰ ਜ਼ਰੂਰ ਦੇਖਣਾ। ਤੁਹਾਨੂੰ ਪਹਿਲਾਂ ਮੈਂ ਜੋ ਪੰਜਾਬ ਦੇ ਸੀਐਮ ਦਾ ਇਹੋ ਜਿਹੇ ਚੁਟਕਲੇ ਸੁਣਾਉਣਾ ਕਿ ਤੁਹਾਨੂੰ ਇਹ ਸ਼ੋਭਾ ਦਿੰਦਾ ਗਾ, ਪਹਿਲਾਂ ਮੈਂ ਤੁਹਾਨੂੰ ਸੁਣਾ ਦਾਂ। ਜੇਕਰ ਇਹ ਬੰਦੇ ਆਮ ਬੰਦੇ ਨੇ ਕਹੀ ਹੁੰਦੀ ਇਹ ਗੱਲ ਆ, ਤਾਂ ਉਹਨਾਂ ਉੱਤੇ ਪਰਚਾ ਦਰਜ ਹੋ ਜਾਣਾ ਸੀ। ਰਾਜੇ ਵੜਿੰਗ ਨੇ ਵੀ ਪਰਚਾ ਦਰਜ ਕਰਾਉਣਾ ਸੀ ਤੇ ਉਹਨਾਂ ਦੀ ਪਾਰਟੀ ਨੇ ਵੀ ਤੇ ਹੋਰਾਂ ਨੇ ਵੀ। ਤੇ ਅੱਜ ਸਾਰੇ ਚੁੱਪ ਨੇ, ਘੁੱਗੂ ਬਣੇ ਬੈਠੇ ਨੇ। ਸੁਣੋ ਪਹਿਲਾਂ।
ਡਾਕੂਆਂ ਨੇ ਬੱਸ ਘੇਰ ਲਈ, ਲਾਈਨ 'ਚ ਖੜਾ ਲਈਆਂ ਸਵਾਰੀਆਂ ਸਾਰੀਆਂ, ਸਾਰੀਆਂ ਸਵਾਰੀਆਂ ਲੁੱਟ ਕੇ ਡਾਕੂਆਂ ਦਾ ਸਰਦਾਰ ਕਹਿੰਦਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ? ਕਹਿੰਦਾ ਜੀ ਗੁਰਦੇਵ ਸਿੰਘ। ਥੜਾ ਗੋਲੀ ਮਾਰੀ ਉਹਦੇ। ਦੂਜੇ ਨੇ ਪੁੱਛਿਆ ਕੀ ਨਾਮ ਹੈ? ਉਹ ਕਹਿੰਦਾ ਜੀ ਰਮੇਸ਼ ਕੁਮਾਰ। ਥੜਾ ਗੋਲੀ ਮਾਰੀ ਉਹਦੇ। ਤੀਜੀ ਇੱਕ ਮਾਤਾ ਖੜੀ ਸੀ, ਬੇਬੇ। ਹਾਂ ਮਾਤਾ ਜੀ, ਕੀ ਨਾਮ ਹੈ? ਉਹ ਕਹਿੰਦੀ ਜੀ ਪੁਸ਼ਪਾ ਦੇਵੀ। ਡਾਕੂਆਂ ਦਾ ਸਰਦਾਰ ਕਹਿੰਦਾ ਓਏ ਓਏ ਨਹੀਂ, ਗੋਲੀ ਨਹੀਂ ਮਾਰਨੀ ਓਏ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ ਓਏ, ਮੈਨੂੰ ਬੜੀ ਪਿਆਰ ਕਰਦੀ ਹੁੰਦੀ, ਮੈਨੂੰ ਮਮਤਾ ਯਾਦ ਆ ਗਈ, ਮੇਰੀ ਮਾਂ ਯਾਦ ਆ ਗਈ, ਗੋਲੀ ਨਹੀਂ ਮਾਰਨੀ। ਗਾਹਾਂ ਰਾਜੇ ਵੜਿੰਗ ਵਰਗਾ ਖੜਾ ਸੀ ਅਗਲਾ, ਉਹਨੂੰ ਪੁੱਛਿਆ ਤੇਰਾ ਕੀ ਨਾਂ ਹੈ? ਕਹਿੰਦਾ ਊਂ ਤਾਂ ਮੇਰਾ ਨਾਂ ਰਾਜਾ ਵੜਿੰਗ ਆ, ਊਂ ਪਿੰਡ 'ਚ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ ਜੀ। ਉਹ ਡਾਕੂਆਂ ਸਰਦਾਰ ਕਹਿੰਦਾ ਦੋ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਤਾਂ ਬਦਨਾਮ ਕਰਦਾ ਕਹਿੰਦਾ ਇਹ।
ਮਾਫ ਕਰਨਾ, ਜਿਹੜੀ ਇਹਦੇ ਵਿੱਚ ਥੋੜ੍ਹੀ ਜਿਹੀ ਹਾਸੀ ਨਿਕਲ ਗਈ ਸੀ, ਆਪਦੀ ਹਾਸੀ ਨਿਕਲ ਜਾਂਦੀ ਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਜਾਂ ਕੁਝ ਹੋਰ ਨਹੀਂ। ਹੁਣ ਤੁਸੀਂ ਇਹ ਦੇਖ ਲਓ ਕਿ ਜਿਹੜਾ ਸਰੇਆਮ ਕਹਿ ਰਿਹਾ ਹੈਗਾ, ਕਹਿੰਦੇ ਡਾਕੂਆਂ ਦੇ ਸਰਦਾਰ ਨੇ ਕਹਿਤਾ ਕਿ ਰਾਜੇ ਵੜਿੰਗ ਵਰਗਾ ਮੂਹਰੇ ਖੜਾ ਸੀ ਕਿ ਮੈਨੂੰ ਪੁਸ਼ਪਾ ਪੁਸ਼ਪਾ ਕਹਿੰਦੇ ਆ ਪਿੰਡ ਦੇ ਵਿੱਚ, ਉਹ ਕਹਿੰਦਾ ਮੇਰੀ ਮਾਂ ਦਾ ਨਾਂ ਬਦਨਾਮ ਕੀਤਾ ਰਾਜੇ ਵੜਿੰਗ ਦੇ, ਕਹਿੰਦਾ ਦੋ ਗੋਲੀਆਂ ਦੇ ਵੱਧ ਮਾਰੋ।
ਜੇ ਇਹੀ ਗੱਲ ਕਿਸੇ ਆਮ ਸਿੱਖ ਨੇ ਕਹੀ ਹੁੰਦੀ ਜਾਂ ਕਿਸੇ ਹੋਰ ਨੇ ਕਹੀ ਹੁੰਦੀ ਕਿ ਰਾਜੇ ਵੜਿੰਗ ਦੇ ਗੋਲੀਆਂ ਮਾਰੀਆਂ ਜਾਣ ਜਾਂ ਵੱਜਣ, ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਕਹੀਆਂ ਹੋਣ, ਤਾਂ ਪਰਚਾ ਦਰਜ ਹੋ ਜਾਣਾ ਸੀ ਝੱਟ ਤੇ ਕਾਂਗਰਸ ਨੇ ਧਰਨੇ ਤੇ ਧਰਨੇ ਤੇ ਮੁਜ਼ਾਹਰੇ ਤੇ ਮੁਜ਼ਾਹਰੇ ਕਰ ਦੇਣੇ ਸੀ। ਪਰ ਅੱਜ ਸਾਰੇ ਚੁੱਪ ਨੇ। ਮੇਰਾ ਕਹਿਣ ਦਾ ਭਾਵ ਕਿ ਪੰਜਾਬ ਦਾ C M Bhagwant Mann, ਤੁਹਾਨੂੰ ਤਿੰਨ ਕਰੋੜ ਲੋਕਾਂ ਨੇ ਚੁਣਿਆਗਾ, ਮੁੱਖ ਮੰਤਰੀ ਬਣਿਆਗਾ, ਇਹ ਚੁਟਕਲੇ ਸੋਭਾ ਨਹੀਂ ਦਿੰਦੇ। ਠੀਕ ਆ ਕਿ ਤੁਸੀਂ ਇਹ ਹਾਸੀ ਮਜ਼ਾਕ ਵਿੱਚ ਲੈ ਕੇ ਵਿਰੋਧੀਆਂ ਤੇ ਤੰਜ ਕੱਸਦੇ ਹੋ, ਪਰ ਜਿਹੜਾ ਇਹ ਗੱਲਾਂ ਕਹਿਣੀਆਂ, ਇਹ ਚੀਜ਼ਾਂ ਅੱਜ ਜਿਹੜਾ ਗੈਂਗਸਟਰ ਕਲਚਰ ਵੱਧ ਰਿਹਾ ਗਾ, ਉਹ ਚੀਜ਼ਾਂ ਤੋਂ ਸਿੱਖ ਕੇ ਸਾਡੇ ਬੱਚੇ ਜਿਹੜੇ ਨੇ ਉਹ ਵਿਗੜ ਰਹੇ ਨੇ। ਜਿਹੜੀਆਂ ਇਹੀ ਗੱਲਾਂ ਤੁਸੀਂ ਕਰਦੇ ਹੋ, ਇਹ ਵੀ ਗੱਲਾਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਬੜਾਵਾ ਦਿੰਦੀਆਂ ਨੇ। ਤੇ ਇਹ ਵੀ ਜਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਆ ਰਾਜਾ ਵੜਿੰਗ, ਉਹ ਚਲੋ ਵੇਖਦੇ ਆ ਕਿ ਕੀ ਸੋਚਦੇ ਆ, ਕੀ ਨਹੀਂ ਸੋਚਦੇ। ਤੇ ਪਰ ਮੈਨੂੰ ਜੋ ਲੱਗਿਆ ਉਹ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਦਿੱਤਾ, ਸੁਣਾ ਦਿੱਤਾ। ਦੂਸਰੀ ਗੱਲ ਆ, ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਜਿਹੜੇ ਪੁਲਿਸ ਵਾਲੇ ਸਾਡੇ ਨੌਜਵਾਨਾਂ ਦੇ ਐਨਕਾਊਂਟਰ ਕਰ ਰਹੇ ਨੇ, ਝੂਠੇ ਪੁਲਿਸ ਮੁਕਾਬਲੇ ਬਣਾ ਰਹੇ ਨੇ ਜਾਂ ਫਰਜ਼ੀ ਗੈਂਗਸਟਰਾਂ ਦੇ ਮੁਕਾਬਲੇ ਬਣਾ ਰਹੇ ਨੇ, ਇਹ ਕੰਮ ਨੱਬੇ ਬਾਨਵੇਂ ਦਹਾਕੇ ਵਿੱਚ ਕੀਤਾ ਸੀ। ਫਰਜ਼ੀ ਐਨਕਾਊਂਟਰ ਮੁਕਾਬਲੇ ਵਿੱਚ ਦੋ ਸਾਬਕਾ ਮੁਲਾਜ਼ਮਾਂ ਨੂੰ ਅੱਜ ਉਮਰ ਕੈਦ ਹੋਈ ਆ ਬੱਤੀ ਸਾਲ ਬਾਅਦ। ਇਹ ਖਬਰ ਅੱਜ ਪੰਜਾਬ ਪੁਲਿਸ ਦੇ ਦੋ ਮੁਲਾਜ਼ਮ ਨੇ ਜਿਨ੍ਹਾਂ ਨੇ ਕਿ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਨੌਜਵਾਨ ਨੂੰ ਮਾਰਿਆ ਸੀ ਚੁੱਕ ਕੇ ਘਰਾਂ ਦੇ ਵਿੱਚੋਂ, ਬੱਤੀ ਸਾਲ ਬਾਅਦ ਉਹਨਾਂ ਨੂੰ ਅੱਜ ਉਮਰ ਕੈਦ ਹੋਈ ਆ। ਹੁਣ ਤੁਸੀਂ ਉਹਨੂੰ ਦੇਖੋ, ਸਾਰੀ ਬੁਢਾਪਾ ਉਹਨਾਂ ਦਾ ਜੇਲ੍ਹ ਦੇ ਵਿੱਚ ਨਿਕਲਣਾਗਾ। ਮੈਂ ਅੱਜ ਵੀ ਕਹਿਣਾਗਾ ਪੁਲਿਸ ਅਫਸਰਾਂ ਨੂੰ ਕਿ ਬੜੇ ਕਈ ਇਮਾਨਦਾਰ ਪੁਲਿਸ ਨੇ ਇਹਦੇ ਵਿੱਚ, ਪੁਲਿਸ ਅਫਸਰਾਂ ਦੇ ਵਿੱਚ। ਤੇ ਜਿਸ ਤਰ੍ਹਾਂ ਇੱਕ ਕੱਲ ਵੀਡੀਓ ਫਲੈਸ਼ ਹੋ ਰਹੀ ਸੀ ਬਾਰ-ਬਾਰ, ਲੋਕਾਂ ਨੇ ਉਹ ਵੀਡੀਓ ਨੂੰ ਸੱਚ ਮੰਨਿਆ ਸੀ। ਇੱਕ ਪੁਲਿਸ ਅਫਸਰ ਐਸਐਚਓ ਬਣ ਕੇ ਜਿਹੜਾ ਕਿ ਜੋ ਫੋਨ ਉਹਨੂੰ ਐਮਐਲਏ ਲਗਾ ਰਿਹਾ ਸੀ ਚਾਈਨਾ ਡੋਰ ਦੇ ਸੰਬੰਧ ਦੇ ਵਿੱਚ ਕਿ ਆ ਬੰਦੇ ਫੜੇ ਹੋਏ ਆ, ਕਿ ਮੇਰੇ ਬੰਦੇ ਛੱਡ ਦੇ, ਨਹੀਂ ਤੇਰੀ ਮੈਂ ਬਦਲੀ ਕਰਵਾ ਦੂੰਗਾ ਪਠਾਨਕੋਟ ਦੀ। ਤਾਂ ਅੱਗੋਂ ਐਸਐਚਓ ਜਿਹੜਾ ਬਣਿਆ ਹੋਇਆ ਸੀ ਇੱਕ, ਉਹ ਕਹਿੰਦੇ ਅਸੀਂ ਸੰਦੇਸ਼ ਦੇਣ ਲਈ ਇਹ ਵੀਡੀਓ ਬਣਾਈ ਆ, ਜਿਹੜੀ ਵੀਡੀਓ ਵਾਇਰਲ ਲੱਖਾਂ ਦੇ ਵਿੱਚ ਹੋ ਰਹੀ ਆ।
ਤੇ ਐਮਐਲਏ ਪੂਰਾ ਉੱਤੇ ਰੋਹਬ ਝਾੜ ਰਿਹਾ ਗਾ ਕਿ ਤੂੰ ਸਾਡੇ ਬੰਦੇ ਛੱਡ ਦੇ। ਇਹ ਕਿੱਧਰ ਇਸ਼ਾਰਾ ਹੁੰਦਾਗਾ? ਪੰਜਾਬ ਪੁਲਿਸ ਕਹਿੰਦੀ ਆ ਕਿ ਸਾਡੇ ਉੱਤੇ ਦਬਾਅ ਗਾ, ਸਾਨੂੰ ਐਮਐਲਏ ਐਮਪੀ ਜਿਹੜੀਆਂ ਧਮਕੀਆਂ ਦਿੰਦੇ ਆ ਕਿ ਜਿਹੜੇ ਅਸੀਂ ਬੰਦੇ ਫੜੇ ਫੜ ਕੇ ਲਿਆਉਣੇ ਆ, ਚਿੱਟੇ ਵਾਲੇ ਆ, ਚਾਹੇ ਕਿਸੇ ਹੋਰ ਨਸ਼ੇ ਵਾਲੇ ਆ, ਚਾਹੇ ਚੋਰੀ ਵਾਲੇ ਆ, ਡਕੈਤੀ ਵਾਲੇ ਆ, ਕਹਿੰਦੇ ਅਸੀਂ ਫੜਦੇ ਰਹਿ ਜਾਂਦੇ ਆ, ਅਸੀਂ ਫਾਈਲਾਂ ਤਿਆਰ ਕਰਦੇ ਰਹਿ ਜਾਂਦੇ ਆ, ਮੋਟੀਆਂ-ਮੋਟੀਆਂ ਫਾਈਲਾਂ ਜਿਨ੍ਹਾਂ ਤੇ ਹਜ਼ਾਰ ਦੋ ਹਜ਼ਾਰ ਸਾਡਾ ਕਹਿੰਦੇ ਖਰਚਾ ਵੀ ਆ ਜਾਂਦਾ ਤੇ ਉਹ ਅਸੀਂ ਭਰਦੇ ਰਹਿ ਜਾਂਦੇ ਆ, ਤੇ ਪਹਿਲਾਂ ਫੋਨ ਕਹਿੰਦੇ ਖੜਕ ਜਾਂਦੇ ਆ ਐਮਐਲਏ ਮੰਤਰੀਆਂ ਦੇ। ਇਸ ਕਰਕੇ ਕਹਿੰਦਾ ਇਹ ਵੀਡੀਓ ਜਿਹੜੀ ਬਣਾਈ ਆ, ਉਹ ਵੀਡੀਓ ਕਾਫੀ ਚੱਲੀ ਆ ਤੇ ਲੋਕਾਂ ਨੇ ਪਹਿਲਾਂ ਅਸਲੀ ਵੀਡੀਓ ਸਮਝੀ ਸੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਉਹ ਇੱਕ ਪਾਰਟੀ ਸਮੇਤ ਜਿਹੜਾ ਕਿ ਲੋਕਾਂ ਨੂੰ ਜਿਹੜੀ ਜਾਣਕਾਰੀ ਦੇਣਾ ਚਾਹੁੰਦੇ ਸੀ ਕਿ ਕਿਵੇਂ ਪੁਲਿਸ ਉੱਤੇ ਰੋਹਬ ਮਾਰਦੇ ਨੇ, ਕਿਵੇਂ ਪੁਲਿਸ ਦੀ ਜਿਹੜੀ ਵਰਦੀ ਆ, ਸੰਵਿਧਾਨ ਦੀਆਂ ਸਹੁੰਆਂ ਖਾ ਕੇ ਐਮਐਲਏ ਤੇ ਪੁਲਿਸ ਵੀ ਜਿਹੜੀ ਕਿ ਗਲਤ ਕੰਮ ਕਰਦੀ ਆ। ਪਰ ਉਹ ਐਸਐਚਓ ਦਾ ਇਹ ਸੀ ਕਿ ਮੈਂ ਇਹ ਛੱਡਣੇ ਨਹੀਂ, ਮੈਂ ਇਹਨਾਂ ਨੂੰ ਜੁਰਮਾਨਾ ਕਰਨਾ, ਮੈਂ ਸੰਵਿਧਾਨ ਦੀ ਸਹੁੰ ਖਾਧੀ ਆ, ਵਰਦੀ ਪਾਈ ਹੋਈ ਆ, ਚਾਹੇ ਜੋ ਮਰਜ਼ੀ ਤੁਸੀਂ ਕਰ ਲਓ, ਮੇਰੀ ਪਠਾਨਕੋਟ ਦੀ ਕਿ ਚਾਹੇ ਪਾਕਿਸਤਾਨ ਦੀ ਬਦਲੀ ਕਰ ਦਿਓ। ਉਹਦੇ ਵਿੱਚ ਸੰਦੇਸ਼ ਦਿੱਤਾ ਗਿਆ, ਬਹੁਤ ਹੀ ਸ਼ਲਾਘਾਯੋਗ ਆ, ਕਿਉਂਕਿ ਅੱਜ ਅਸੀਂ ਵੇਖਦੇ ਹਾਂ ਕਿ ਪੁਲਿਸ ਦਾ ਜਿਹੜਾ ਕਿ ਕਿਰਦਾਰ ਆ ਉਹ ਬਹੁਤ ਨੀਵਾਂ ਗਿਰ ਚੁੱਕਿਆ ਗਾ। ਪੁਲਿਸ ਨੂੰ ਕਦੇ ਕਿਵੇਂ ਦੇਖਿਆ ਜਾ ਰਿਹਾ, ਕਦੇ ਕਿਸੇ ਹੱਦ ਤੱਕ ਦੇਖਿਆ ਜਾ ਰਿਹਾ। ਪਰ ਮੈਂ ਪਹਿਲਾਂ ਵੀ ਕਿਹਾ ਕਿ ਪੰਜਾਂ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ। ਜਿਨ੍ਹਾਂ ਨੇ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦੇ ਦੌਰਾਨ ਝੂਠੇ ਪੁਲਿਸ ਮੁਕਾਬਲੇ ਬਣਾਏ ਤੇ ਸਾਡੀਆਂ ਮਾਵਾਂ ਭੈਣਾਂ ਦੇ ਨਾਲ ਰੇਪ ਵੀ ਕੀਤੇ ਨੇ ਤੇ ਉਹਨਾਂ ਨੂੰ ਜਿਹੜਾ ਕਿ ਘਰਾਂ ਦੇ ਵਿੱਚੋਂ ਚੁੱਕ ਕੇ ਵੀ ਲਿਜਾਇਆ ਗਿਆ ਤੇ ਕਈਆਂ ਨੇ ਆਪਣੀਆਂ ਧਰਮ ਪਤਨੀਆਂ ਬਣਾਈਆਂ ਹੋਈਆਂ ਨੇ, ਅੱਜ ਵੀ ਉਹ ਮੌਜੂਦ ਨੇ। ਮੈਂ ਇਹ ਪਹਿਲਾਂ ਵੀ ਗੱਲ ਕੀਤੀ ਸੀ, ਕਈਆਂ ਨੂੰ ਮਿਰਚਾਂ ਲੱਗੀਆਂ ਕਿ ਪੁਲਿਸ ਵਾਲਿਆਂ ਤੋਂ ਗੱਲ ਕਹਿ ਦਿੱਤੀ। ਪੁਲਿਸ ਵਾਲਿਆਂ ਦਾ ਜੇ ਆਪਾਂ ਇਤਿਹਾਸ ਦੱਸ ਦਈਏ ਤੁਹਾਨੂੰ, ਉਹ ਕਾਰਨਾਮੇ ਕੀਤੇ ਆ ਕਿ ਜਿਹੜੇ ਕਿ ਸੁਣ ਕੇ ਬੰਦੇ ਦੇ ਰੋਂਗਟੇ ਖੜੇ ਹੋ ਜਾਂਦੇ ਆ। ਤੇ ਇਸ ਕਰਕੇ ਮੈਂ ਜਦੋਂ ਦੱਸਣਾ ਚਾਹਣਾਗਾ ਕਿ ਜਿਹੜੇ ਦੋ ਅੱਜ ਪੁਲਿਸ ਮੁਲਾਜ਼ਮ ਨੇ, ਬੱਤੀ ਸਾਲ ਬਾਅਦ ਉਹਨਾਂ ਨੂੰ ਉਮਰ ਕੈਦ ਹੋਈ ਆ, ਝੂਠਾ ਪੁਲਿਸ ਮੁਕਾਬਲਾ ਬਣਾਇਆ ਸੀ। ਮੈਂ ਅੱਜ ਜਿਹੜੇ ਪੁਲਿਸ ਅਫਸਰ ਨੇ ਜਾਂ ਐਸਐਚਓ ਆ, ਚਾਹੇ ਛੋਟੇ ਚਾਹੇ ਵੱਡੇ ਆ, ਡੀਐਸਪੀ ਤੱਕ ਚਾਹੇ ਐਸਪੀ ਤੱਕ ਰੈਂਕ ਤੱਕ ਆ, ਉਹਨਾਂ ਨੂੰ ਬੇਨਤੀ ਹੈ ਕਿ ਭਰਾਵੋ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੋ। ਜਿਹੜਾ ਬੰਦਾ ਠੀਕ ਆ ਕਿ ਜ਼ੁਲਮ ਕਰਦਾਗਾ ਤੇ ਉਹਦੇ ਖਿਲਾਫ ਜਿਹੜਾ ਜੋ ਬਣਦੀ ਸਜ਼ਾ ਉਹ ਦੇਣੀ ਚਾਹੀਦੀ ਆ, ਪਰ ਐਵੇਂ ਝੂਠੇ ਜਿਹੜੇ ਨੌਜਵਾਨਾਂ ਨੂੰ ਜੋ ਅੱਜ ਅੱਤਿਆਚਾਰ ਹੋ ਰਿਹਾ ਗਾ, ਇਹ ਬਹੁਤ ਹੀ ਮਾੜਾ ਗਾ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸਮਾਂ ਬਦਲਦਾ ਰਹਿੰਦਾ ਗਾ, ਨਾ ਉਹ ਸਰਕਾਰਾਂ ਰਹਿੰਦੀਆਂ ਤੇ ਨਾ ਉਹ ਟਾਈਮ ਰਹਿੰਦਾ ਗਾ ਤੇ ਨਾ ਹੀ ਉਹ ਗੁੰਡਾਗਰਦੀ ਰਹਿੰਦੀ ਆ ਤੇ ਜਿਹੜੀ ਅੱਤ ਮਚਾ ਕੇ ਰੱਖਦੇ ਹੋ। ਦੂਸਰੇ ਪਾਸੇ ਭਗਵੰਤ ਮਾਨ ਦਿੱਲੀ ਦੇ ਵਿੱਚ ਗਿਆ, ਪ੍ਰਚਾਰ ਕੀਤਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਉਹਨਾਂ ਦੇ ਮੰਤਰੀਆਂ, ਐਮਐਲਏ ਦੇ ਘਰੇ ਈਡੀ ਦੀਆਂ ਰੇਡਾਂ ਪੈਣਗੀਆਂ ਤੇ ਗ੍ਰਿਫਤਾਰੀਆਂ ਹੋਣਗੀਆਂ। ਉਸ ਤੋਂ ਪਹਿਲਾਂ ਦਿੱਲੀ ਵਿੱਚ ਖਬਰ ਆ ਰਹੀ ਆ, ਦਿੱਲੀ ਦੀ CM ਮੁੱਖ ਮੰਤਰੀ ਆਤਿਸੀ ਖਿਲਾਫ FIR ਦਰਜ ਹੋ ਚੁੱਕੀ ਆ। ਇਹ ਸਾਂਝੀ ਕੀਤੀ ਆ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਨੇ ਇੱਕ ਟਵੀਟ ਕਰਕੇ ਦੱਸਿਆਗਾ ਕਿ ਉਹਨਾਂ ਦੇ ਖਿਲਾਫ ਜਿਹੜਾ F I F I R ਜਿਹੜੀ ਦਰਜ ਹੋ ਚੁੱਕੀ ਆ। ਤੇ ਅੱਗੇ ਅਰਵਿੰਦ ਕੇਜਰੀਵਾਲ ਕੀ ਲਿਖਦੇ ਨੇ ਟਵੀਟ ਦੇ ਵਿੱਚ? ਕਹਿੰਦੇ ਖੁੱਲੇ ਆਮ ਹੋ ਰਹੀ ਹੈ ਗੁੰਡਾਗਰਦੀ, ਖਿਲਾਫ ਸ਼ਿਕਾਇਤ ਕਰਨ ਤੇ ਪੁਲਿਸ ਨੇ ਕੀਤਾ ਮਾਮਲਾ ਦਰਜ। ਤੇ ਜਦੋਂ ਤੁਸੀਂ ਗੁੰਡਾਗਰਦੀਆਂ ਕਰਦੇ ਹੋ, ਸਿੱਖਾਂ ਦੇ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਦੇ ਹੋ, ਗੁੰਡਾਗਰਦੀ ਨਹੀਂ ਹੁੰਦੀ ਤੇ ਆਪਣੇ ਬਾਰੇ ਗੁੰਡਾਗਰਦੀ ਲੱਗਣ ਲੱਗ ਪੈਂਦੀ ਆ। ਤੇ ਇਸ ਕਰਕੇ ਦੂਸਰੀ ਗੱਲ, ਮਾਨਸਾ ਦੇ ਪ੍ਰਸ਼ਾਸਨ ਨੂੰ ਬੇਨਤੀ ਆ, ਐਸਐਸਪੀ, ਡੀਐਸਪੀ, ਐਸਐਚਓ ਜਿੰਨੇ ਵੀ ਆ ਮਾਨਸਾ ਦੇ ਵਿੱਚ ਥਾਣੇ ਨੇ, ਸਾਈਬਰ ਕ੍ਰਾਈਮ ਆ ਜਾਂ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਉਹਨਾਂ ਨੂੰ ਬੇਨਤੀ ਆ, ਮਾਨਸਾ ਦੇ ਵਿੱਚ ਤੁਹਾਡੀ ਸਿਕਿਉਰਿਟੀ ਲੈ ਕੇ, ਤੁਹਾਡੇ ਗਨਮੈਨ ਲੈ ਕੇ ਪੰਜਾਬ ਪੁਲਿਸ ਦੇ ਇੱਕ ਬੈਠਾ ਇੱਥੇ ਗਿਆਨੀ ਲਿਖਿਆ ਉਹਨੇ, ਗਿਆਨੀ ਬੂਟਾ ਸਿੰਘ। ਮੈਂ ਕਹਿ ਦੂੰ ਅਗਿਆਨੀ ਆ ਉਹ, ਨਾ ਉਹ ਸਿੰਘ ਆ ਨਾ ਉਹ ਸਿੱਖ ਆ, ਇੱਕ ਬੀਜੇਪੀ ਦਾ ਏਜੰਟ ਆ। ਅੱਜ ਉਹ ਬੀਜੇਪੀ ਦੇ ਏਜੰਟ ਨੇ ਇੰਨਾ ਕਿ ਗੰਦ ਘੋਲ ਰਿਹਾ ਸਿੱਖਾਂ ਦੇ। ਵੀਹਵੀਂ ਸਦੀ ਦੇ ਮਹਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬਾਰੇ ਅੱਜ ਕੀ ਲਿਖਦਾ? ਉਹਨੇ ਲਿਖਿਆ, ਕਹਿੰਦਾ ਬਦਨਸੀਬ ਕੁੜੀਆਂ ਦੀ ਹੱਡ ਬੀਤੀ ਜਿਨ੍ਹਾਂ 'ਚ ਭਿੰਡਰਾਂ ਵਾਲੇ ਦੇ ਗੁੰਡਿਆਂ ਨੇ ਕਰਵਾਇਆ ਗਰਭਪਾਤ, ਅਬੋਰਸ਼ਨ, ਡੀਆਰ। ਕਹਿੰਦਾ ਅੱਜ ਜਿੰਦਾ ਬੈਠੀਆਂ ਨੇ ਉਹ ਲੜਕੀਆਂ। ਕਹਿੰਦਾ ਇਹਨੂੰ ਪੁੱਛਣਾ ਹੋਵੇ, ਤੇਰੀ ਸੱਠ ਸਾਲ ਦੀ ਉਮਰ ਹੋ ਗਈ, ਪੰਜਾਹ ਪਚਵੰਜਾ ਸੱਠ ਸਾਲ ਦੀ ਉਮਰ ਆ, ਉਸ ਦਿਨ ਤੂੰ ਕਿੱਥੇ ਮਰਿਆ ਸੀ? ਤੇਰੀ ਜ਼ਬਾਨ ਨਹੀਂ ਉਦੋਂ ਬੰਦ ਰਹੀ, ਉਦੋਂ ਪਹਿਲਾਂ ਜ਼ਬਾਨ ਕਿਉਂ ਨਹੀਂ ਖੋਲੀ? ਇਹ ਤੋਂ ਪਹਿਲਾਂ ਮੈਂ ਸਾਲ ਪਹਿਲਾਂ ਇਹਦੀ ਇੰਟਰਵਿਊ ਕੀਤੀ ਸੀ, ਮੇਰੇ ਕੋਲ ਇੰਟਰਵਿਊ ਪਈ ਆ। ਉਹਦੇ ਵਿੱਚ ਇਹਨੇ ਕਿਹਾ ਕਿ ਮੈਂ ਸੰਤਾਂ ਦੇ ਖਿਲਾਫ ਨਹੀਂ ਬੋਲਦਾ, ਸੰਤ ਇੱਕ ਬੜੇ ਬਿਰਤੀ ਵਾਲੇ ਸੰਤ ਸਨ ਭਿੰਡਰਾਂ ਵਾਲੇ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਤੇ ਇਹਨੇ ਬੜਾ ਉਹਦੇ ਵਿੱਚ ਸੰਤਾਂ ਦਾ ਜਿਹੜਾ ਕਿ ਜ਼ਿਕਰ ਕੀਤਾ, ਉਹ ਵੀਡੀਓ ਅੱਜ ਪਈ ਆ। ਸਾਲ ਤੋਂ ਬਾਅਦ ਜਿਹੜਾ ਇਹ ਕਿ ਇਹਨੂੰ ਜਿਹੜਾ ਕਿ ਚੈਨਲਾਂ ਵਾਲਿਆਂ ਨੇ ਚੱਕ ਲਿਆ, ਮੀਡੀਆ ਨੇ ਚੱਕ ਲਿਆ, ਤੇ ਫਿਰ ਇਹ ਜਾ ਕੇ ਬੀਜੇਪੀ ਜੁਆਇਨ ਕਰ ਲੈਂਦਾ। ਦੇਖੋ, ਪਾਰਟੀਆਂ ਕੋਈ ਮਰਜ਼ੀ ਜੁਆਇਨ ਕਰੇ, ਸਾਡਾ ਪਾਰਟੀਆਂ ਨਾਲ ਕੋਈ ਸੰਬੰਧ ਨਹੀਂ। ਆਮ ਹੋਵੇ, ਖਾਸ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਬੀਜੇਪੀ ਹੋਵੇ ਜਾਂ ਕੁਝ ਹੋਰ ਹੋਵੇ, ਹਰ ਇੱਕ ਬੰਦੇ ਨੂੰ ਆਜ਼ਾਦੀ ਆ, ਬੋਲਣ ਦੀ ਆਜ਼ਾਦੀ ਆ ਤੇ ਪਾਰਟੀ ਜੁਆਇਨ ਕਰਨ ਦੀ ਆਜ਼ਾਦੀ ਆ। ਪਰ ਜਿਹੜਾ ਗੰਦ ਬਕ ਰਿਹਾ ਬੰਦਾ ਜਾਂ ਜਿਹੜਾ ਬਿਨਾਂ ਕਹੇ ਤੋਂ, ਬਿਨਾਂ ਬਿਨਾਂ ਸਬੂਤਾਂ ਤੋਂ ਇਲਜ਼ਾਮ ਲਗਾ ਰਿਹਾ, ਉਹ ਬੰਦੇ ਤੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਜਾਣੀ ਚਾਹੀਦੀ? ਉਹਦੀਆਂ ਤੁਸੀਂ ਵੀਡੀਓ ਚੱਕ ਕੇ ਦੇਖ ਲਓ, ਜਿੰਨੀਆਂ ਉਹਨੇ ਵੀਡੀਓ ਪਾਈਆਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰ ਵਾਲਿਆਂ ਦੇ ਖਿਲਾਫ, ਜਿੰਨਾ ਉਹਨੇ ਜ਼ਹਿਰ ਉਗਲਿਆ। ਤੇ ਮੈਂ ਕਹਿੰਦਾ ਇੱਕ ਨੇਕੀ ਆ, ਨਿਊਜ਼ੀਲੈਂਡ ਨਿਊਜ਼ੀਲੈਂਡ ਦੇ ਵਿੱਚ ਬੈਠਾ ਇੱਕ ਉਹ ਤੇ ਇੱਕ ਇਹ ਗੋਲਕ ਚੋਰ, ਗੋਲਕ ਚੋਰ ਆ ਜਿਹੜਾ ਕਿ ਕੈਨੇਡਾ ਦੇ ਵਿੱਚੋਂ ਪੰਜ ਡਾਲਰ ਚੋਰੀ ਕੀਤੇ ਨੇ ਤੇ ਹਲੇ ਕਹਿੰਦਾ ਬੇਸ਼ਰਮ, ਮੈਂ ਤਾਂ ਕਹਿੰਦਾ ਹੋਰ ਵੀ ਚੋਰੀ ਕਰੂੰਗਾ। ਇਹਨਾਂ ਲੋਕਾਂ ਉੱਤੇ ਜਦੋਂ ਤੱਕ ਨੱਥ ਨਹੀਂ ਪੈਂਦੀ, ਜਦੋਂ ਤੱਕ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਨਹੀਂ ਕਰਦਾ, ਤੇ ਅੱਜ ਮਾਨਸਾ ਦੀ ਸੀਆਈਡੀ ਜਾਂ ਕੋਈ ਹੋਰ ਕਿੱਥੇ ਨੇ? ਜੇ ਕੋਈ ਇਹਨੂੰ ਫੋਨ ਲਾ ਕੇ ਚਾਰ ਗੱਲਾਂ ਕਹਿ ਦੂਗਾ, ਫਿਰ ਕਹਿ ਦੂ ਮੈਨੂੰ ਧਮਕੀ ਆਈ ਆਈ ਆ ਆਈ ਆ ਤੇ ਮੈਨੂੰ ਐਸਐਸਪੀ ਮਿੰਟਾਂ ਵਿੱਚ ਫੋਰਸ ਭੇਜ ਦੂਗਾ, ਫਲਾਨਾ ਭੇਜ ਦੂਗਾ। ਅੱਜ ਇਹ ਡਰਾਵੇ ਦੇ ਰਿਹਾ ਸਿੱਖਾਂ ਨੂੰ, ਪਰ ਸਿੱਖਾਂ ਦੇ ਖਿਲਾਫ ਜਿਹੜਾ ਜ਼ਹਿਰ ਉਗਲ ਰਿਹਾ ਇਹ, ਕਿ ਪੁਲਿਸ ਦੇ ਨੱਕ ਹੇਠ ਬੈਠਾ ਬੰਦਾ ਤੁਹਾਡੇ ਤੁਹਾਨੂੰ ਪਤਾ ਨਹੀਂ ਲੱਗਦਾ? ਇਸ ਨੂੰ ਸੁਚੇਤ ਕੀਤਾ ਜਾਣਾ ਚਾਹੀਦਾਗਾ। ਜੇਕਰ ਇਹ ਬੰਦਾ ਨਾ ਹਟਿਆ, ਇਹ ਪੰਜਾਬ ਦੇ ਲੋਕ ਪਤਾ ਕੀ ਹੈ, ਮਾਹੌਲ ਖਰਾਬ ਕਰਨ ਉੱਤੇ ਤੁਲੇ ਨੇ। ਇੱਕ ਮੰਡ ਜਾਂ ਲੁਧਿਆਣੇ ਦਾ, ਉਹਨੂੰ ਸਿਕਿਉਰਿਟੀ ਦਿੱਤੀ ਹੋਈ ਆ। ਕਿਸੇ ਦੀ ਤਿੰਨ ਸੌ ਦੀ ਸਬਜ਼ੀ, ਇੱਕ ਗਰੀਬ ਦੀ ਕੱਲ ਸਬਜ਼ੀ ਲੈ ਕੇ ਉਹਨੂੰ ਰੁਪਈਏ ਨਹੀਂ ਦਿੱਤਾ, ਵਿਚਾਰਾ ਭਈਆ ਸੀ ਸ਼ਾਇਦ, ਪ੍ਰਵਾਸੀ ਮਜ਼ਦੂਰ ਆ, ਉਹ ਮਾਂਗਰ ਮਾਂਗਰ ਭੱਜਿਆ, ਤਿੰਨ ਸੌ ਦੀ ਸਬਜ਼ੀ ਲੈ ਕੇ ਉੱਡਿਆ ਆ ਉਹ ਤੋਂ। ਇਸ ਤਰ੍ਹਾਂ ਹੀ ਕਈ ਸ਼ਿਵ ਸੈਨਾ ਦੇ ਜਿਹੜੇ ਆਗੂ ਬਣੇ ਨੇ, ਉਹਨਾਂ ਨੇ ਗੁੰਡਾਗਰਦੀ ਕੀਤੀ ਆ। ਤੇ ਹੁਣ ਗਿਆਨੀ ਅਗਿਆਨੀ ਬੂਟਾ ਗੋਲਕ ਚੋਰ ਜਿਹੜਾ ਗੁੰਡਾਗਰਦੀ ਕਰ ਰਿਹਾ, ਕਿਹਦੇ ਤਹਿਤ ਕਰ ਰਿਹਾ ਹੈਗਾ? ਪੰਜਾਬ ਪੁਲਿਸ ਦੇ ਜਵਾਨ ਲੈ ਕੇ ਇਹ ਗੁੰਡਾਗਰਦੀ ਤੇ ਉਤਰਿਆ ਆ ਤੇ ਇਹਨੇ ਜਿਹੜਾ ਕਿ ਹੱਦ ਮੁਕਾ ਦਿੱਤੀ ਆ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਕਾਰਵਾਈ ਕੀਤੀ ਜਾਵੇ, ਇਹਨੂੰ ਨੱਥ ਪਾਈ ਜਾਵੇ। ਇਹਦੇ ਖਿਲਾਫ ਪਹਿਲਾਂ ਐਪਲੀਕੇਸ਼ਨ ਵੀ ਦਿੱਤੀ ਸੀ ਸੁਖਚੈਨ ਸਿੰਘ ਆਤਲਾ ਨੇ, ਪਰ ਉਹ ਵਿੱਚ ਹੀ ਦਬ ਦਿੱਤੀ ਐਸਐਸਪੀ ਸਾਹਿਬ ਨੇ। ਜਦੋਂ ਪੁਲਿਸ ਆਪ ਖੁਦ ਇਹ ਕੰਮ ਕਰਾਉਂਦੀ ਆ, ਜਦੋਂ ਫਿਰ ਵਾਕਿਆ ਹੋ ਜਾਂਦੇ ਆ ਤੇ ਫਿਰ ਪੁਲਿਸ ਭੱਜੀ ਆਉਂਦੀ ਆ। ਪਹਿਲਾਂ ਦਰਖਾਸਤਾਂ ਦਿੱਤੀਆਂ ਜਾਂਦੀਆਂ ਨੇ, ਕਈ ਨੌਜਵਾਨਾਂ ਦੇ ਕਾਤਲ ਹੋਏ ਨੇ, ਤਿੰਨ ਤਿੰਨ ਦਰਖਾਸਤਾਂ ਦਿੱਤੀਆਂ ਗਈਆਂ ਪੁਲਿਸ ਨੂੰ ਤੇ ਪੁਲਿਸ ਬੌੜਦੀ ਨਹੀਂ। ਜਦੋਂ ਕਾਤਲ ਹੋ ਜਾਂਦਾ ਫਿਰ ਗੱਡੀਆਂ ਤੇ ਗੱਡੀਆਂ ਘੁੰਮਦੀਆਂ ਨੇ। ਮੇਰਾ ਕਹਿਣ ਦਾ ਭਾਵ ਕਿ ਇਹ ਜਿਹੜਾ ਮਾਨਸਾ ਜ਼ਿਲ੍ਹੇ ਦੇ ਵਿੱਚ ਵਾਪਰਿਆ ਗਾ ਜਿਹੜਾ ਘਟਨਾ, ਇਹਦਾ ਮੈਂ ਜ਼ਿਕਰ ਕੀਤਾਗਾ। ਮਾਨਸਾ ਪੁਲਿਸ ਨੂੰ ਚਾਹੀਦਾਗਾ, ਇੱਥੇ ਐਮਐਲਏ ਬੈਠਾ ਤੇ ਇੱਥੇ ਹੋਰ ਕਿੰਨੇ ਬੈਠੇ ਨੇ? ਭਗਵੰਤ ਮਾਨ ਨੂੰ ਚਾਹੀਦਾ ਕਿ ਮਾਨਸਾ ਪੁਲਿਸ ਤੋਂ ਪੁੱਛੇ ਕਿ ਭਾਈ ਬੰਦਾ ਤੁਹਾਡੇ ਸ਼ਹਿਰ ਦੇ ਵਿੱਚ ਸਰੇਆਮ ਸਿੱਖਾਂ ਦੇ ਖਿਲਾਫ, ਜਿਹੜਾ ਵੀਹਵੀਂ ਸਦੀ ਦਾ ਮਹਾਨ ਸੂਰਮਾ, ਜਿਨ੍ਹਾਂ ਦੀ ਅਕਾਲ ਤਖਤ ਸਾਹਿਬ ਦੇ ਦੇ ਸਾਹਮਣੇ ਜਿਹੜੀ ਕਿ ਉਹਨਾਂ ਦੀ ਇੱਕ ਯਾਦਗਾਰ ਬਣੀ ਆ, ਅਜਾਇਬ ਘਰ ਵਿੱਚ ਉਹਨਾਂ ਦੀ ਜਿਹੜੀ ਤਸਵੀਰ ਆ ਉਹ ਸੋਭਤ ਆ, ਤੇ ਵੀਹਵੀਂ ਸਦੀ ਦਾ ਮਹਾਨ ਅਕਾਲ ਤਖਤ ਸਾਹਿਬ ਤੋਂ ਜਿਹੜਾ ਉਹਨਾਂ ਨੂੰ ਐਲਾਨਿਆ ਗਿਆ ਸੂਰਮਾ, ਤੇ ਅੱਜ ਉਹਦੇ ਖਿਲਾਫ ਇਹ ਟੁੱਕੜ ਬੋਚ ਖੱਚ ਦੋ ਟਕਿਆਂ ਦਾ ਬੰਦਾ ਜਨਾਨੀ ਬਾਜ, ਤੇ ਇਹ ਜਿਹੜਾ ਕਿ ਸੰਤਾਂ ਦੇ ਖਿਲਾਫ ਭੌਂਕ ਰਿਹਾਗਾ, ਤੇ ਇਸ ਨੂੰ ਜਿਹੜੀ ਨੱਥ ਪਾਉਣੀ ਉਹ ਵੀ ਬਹੁਤ ਜ਼ਰੂਰੀ ਆ। ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।